ਕੀ ਤੁਸੀਂ ਉਦੋਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਜਦੋਂ ਇਹ ਆਪਦਾ ਬੱਚਾ ਮਰਨਾਊ ਹਾਲਤ ਦੇ ਵਿੱਚ ਚੱਕ ਕੇ ਘਰੇ ਲੈ ਗਏ? ਕੀ ਤੁਸੀਂ ਉਦੋਂ ਵੀਡੀਓ ਨੂੰ ਸ਼ੇਅਰ ਕਰੋਗੇ ਜਦੋਂ ਬੱਚੀ ਨੇ ਬੈੱਡ ਤੇ ਪਈ ਨੇ ਦਮ ਤੋੜਤਾ? ਅੱਜ ਹੀ ਟਾਈਮ ਆ, ਅੱਜ ਹੀ ਵੇਲਾ ਆ ਇਹਨਾਂ ਦੀ ਮਦਦ ਕਰਨ ਦਾ, ਕੱਲ ਦਾ ਵੇਲਾ ਨਹੀਂ। ਮੈਂ ਕਹਿੰਦਾ ਭਾਵੇਂ ਸੌ ਰੁਪਈਏ ਦੀ ਮਦਦ ਕਰੋ, ਤੁਹਾਡਾ ਸੌ ਵੀ ਇਹਨਾਂ ਵਾਸਤੇ ਲੱਖ ਰੁਪਈਏ ਵਰਗਾ ਅੱਜ ਦੇ ਟਾਈਮ ਦੇ ਵਿੱਚ। ਜੇ ਇਹਨਾਂ ਦੀ ਬੱਚੀ ਨੂੰ ਕੁਝ ਹੋ ਗਿਆ ਤੇ ਫਿਰ ਇਹਨਾਂ ਨੇ ਕੀ ਕਰਨੀ ਸਾਡੀ ਮਾਇਆ, ਕੀ ਕਰਨਾ ਸਾਡਾ ਦਾਨ ਤੇ ਕੀ ਕਰਨਾ ਇਹ ਵੀਡੀਓ ਦੇ ਵਿਊ। ਇਹਨਾਂ ਨੂੰ ਅੱਜ ਲੋੜ ਆ। ਮੈਂ ਕਹਿੰਦਾ ਵੀ ਅੱਜ ਐਮਰਜੈਂਸੀ ਇਸ ਪੋਸਟ ਨੂੰ ਜੇ ਸ਼ੇਅਰ ਕਰ ਦੋਗੇ ਤੇ ਇਹਨਾਂ ਦੀ ਜਿਹੜੀ ਆ ਬੱਚੀ ਬਚ ਜੂਗੀ। ਵਾਹਿਗੁਰੂ ਸੰਗਤ ਜੀ ਤੁਹਾਡੇ ਵਿੱਚ ਹੀ ਵਸਿਆ, ਸਾਰੀਆਂ ਚੀਜ਼ਾਂ ਵਾਹਿਗੁਰੂ ਤੇ ਵੀ ਨਾ ਛੱਡਿਆ ਕਰੋ ਕਿ ਵਾਹਿਗੁਰੂ ਕਰਨਗੇ। ਵਾਹਿਗੁਰੂ ਨੇ ਤੁਹਾਡੇ ਦੁਆਰਾ ਹੀ ਕਰਨਾ। ਵਾਹਿਗੁਰੂ ਨੇ ਆਪ ਥੱਲੇ ਨਹੀਂ ਆਉਣਾ, ਉਹਨੇ ਕੋਈ ਆਪਦਾ ਬੰਦਾ ਭੇਜਣਾ ਤੇ ਤੁਹਾਡੇ ਵਰਗੇ ਬੰਦਿਆਂ ਨੂੰ ਹੀ ਉਹਨੇ ਅੱਗੇ ਲੈ ਕੇ ਆਉਣਾ। ਭਾਵੇਂ ਤੁਸੀਂ ਅੱਜ ਦਸ ਦੇ ਸਕਦੇ ਹੋ, ਭਾਵੇਂ ਪੰਜਾਹ ਦੇ ਸਕਦੇ ਹੋ, ਭਾਵੇਂ ਸੌ ਦੇ ਸਕਦੇ ਹੋ, ਪਰ ਉਹਨਾਂ ਪੈਸਿਆਂ ਦੇ ਨਾਲ ਇਹਨਾਂ ਦੀ ਬੱਚੀ ਬਚ ਸਕਦੀ ਹੈ। ਅੱਜ ਮੈਂ ਕਹਿ ਸਕਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਤੁਹਾਡੇ ਪੈਸਿਆਂ ਦੀ ਲੋੜ ਹੈ। ਤੇ ਦੇਖਦੇ ਆਂ ਵੀ ਅੱਜ ਇਹਨਾਂ ਦੀ ਬੱਚੀ ਦੇ ਲਈ ਕੌਣ ਅੱਗੇ ਆਉਂਦਾ, ਕੌਣ ਨਹੀਂ ਆਉਂਦਾ। ਭੈਣੇ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਫਿਰੋਜ਼ਪੁਰ ਦੇ।
ਫਿਰੋਜ਼ਪੁਰ ਦੀ। ਭੈਣੇ, ਬੜੀ ਮਾਸੂਮ ਜੀ ਧੀ ਹੈ, ਚਿਹਰੇ ਤੇ ਬੜੀ ਰੂਹਾਨੀਅਤ ਹੈ। ਇਹੋ ਜਿਹਾ ਕੀ ਵਾਪਰ ਗਿਆ ਕਿ ਕੁੜੀ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਪਈ ਹੈ, ਸਾਹਾਂ ਤੇ ਪਈ ਹੈ? ਕੀ ਗੱਲ ਹੋਈ ਸੀ ਇਹੋ ਜਿਹੀ?
ਬਸ ਬੁਖਾਰ ਹੀ ਚੜਿਆ ਉਹਨੂੰ ਇੱਕ ਦਿਨ ਤੇ ਦੂਸਰੇ ਦਿਨ ਨੋਰਮਲ ਸੀਗਾ। ਉਸ ਤੋਂ ਬਾਅਦ ਚੈੱਕ ਕਰਾ ਕੇ ਆਈ ਹਾਂ ਤੇ ਬਸ ਹੱਥਾਂ ਪੈਰਾਂ ਤੇ ਹੀ ਹੋ ਗਈ। ਰਾਤ ਨੂੰ ਗਿਆਰਾਂ ਵਜੇ ਦਾ ਟਾਈਮ ਸੀ। ਸਾਨੂੰ ਖੁਦ ਨਹੀਂ ਸਮਝ ਲੱਗੀ ਵੀ ਬਣ ਕੀ ਗਿਆ ਇਹਦੇ ਨਾਲ।
ਕਿੰਨਾ ਬੁਖਾਰ ਸੀ ਜੀ?
ਬੁਖਾਰ ਜਿਸ ਦਿਨ ਤਾਂ ਬੁਖਾਰ ਸੀ, ਉਸ ਦਿਨ ਇੱਕ ਸੌ ਤਿੰਨ ਬੁਖਾਰ ਸੀਗਾ।
ਵਾਹਿਗੁਰੂ।
ਦੂਸਰੇ ਦਿਨ ਮੰਮਾ ਕਹਿੰਦੀ ਮੇਰਾ ਸਿਰ ਨਹੀਂ ਸਹੀ ਹੋਇਆ। ਮੈਂ ਕਿਹਾ ਆਪਾਂ ਦੁਬਾਰਾ ਚੈੱਕ ਕਰਾਉਂਦੇ ਹਾਂ ਵੀ ਬੁਖਾਰ ਫਿਰ ਨਾ ਹੋਵੇ। ਪਰ ਮੈਂ ਚੈੱਕ ਕਰਾਉਣ ਗਈ, ਡਾਕਟਰ ਕਹਿੰਦਾ ਨੋਰਮਲ ਹੈ ਬਿਲਕੁਲ। ਉਹਨਾਂ ਨੇ ਇੰਜੈਕਸ਼ਨ ਲਗਾਇਆ ਸੀਗਾ, ਕਹਿੰਦੇ ਬੀ ਪੀ ਨਾ ਘਟਿਆ ਹੋਵੇ ਇਹਦਾ। ਉਸ ਤੋਂ ਬਾਅਦ ਗਿਆਰਾਂ ਵਜੇ ਤੋਂ ਬਾਅਦ ਤਾਂ ਬਸ ਕੁੜੀ ਸਾਡੇ ਹੱਥਾਂ 'ਚੋਂ ਹੀ ਨਿਕਲ ਗਈ।
ਤੇ ਉਦੋਂ ਬਾਅਦ ਤੁਸੀਂ ਇੱਥੇ ਲੈ ਆਏ?
ਹਾਂਜੀ, ਇੱਥੇ ਲਿਆ ਸੀ।
ਅੱਜ ਦੀ ਭੈਣੇ ਕੰਡੀਸ਼ਨ ਵੈਸੇ ਤਾਂ ਬਹੁਤ ਮਾੜੀ ਆ, ਪਰ ਡਾਕਟਰ ਕੀ ਕਹਿੰਦੇ ਪਏ ਆ ਉਸ ਕੰਡੀਸ਼ਨ ਨੂੰ ਲੈ ਕੇ?
ਡਾਕਟਰ ਤਾਂ ਇਹੀ ਕਹਿੰਦੇ ਨੇ ਕਿ ਹੋ ਜਾਏਗੀ ਸਹੀ, ਬਾਕੀ ਸਾਨੂੰ ਹਾਂਜੀ ਹਾਂਜੀ।
ਵੀ ਪੈਸੇ ਚਾਹੀਦੇ ਨੇ ਬੱਚੀ ਨੂੰ ਬਚਾਉਣ ਦੇ ਲਈ। ਤਕਰੀਬਨ ਭੈਣੇ ਕਿੰਨੇ ਪੈਸੇ ਜਿਹੜੇ ਕੋਲੋਂ ਲਾ ਚੁੱਕੇ ਹੋ?
ਅਸੀਂ ਸੱਠ ਤਾਂ ਇੱਕ ਲਗਾ ਦਿੱਤਾ ਹੈਗੀ ਜਿਹੜਾ ਮੇਰੇ ਹੱਥੀਂ ਲੱਗਿਆ, ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਰੁਪਈਆ।
ਹਾਂਜੀ।
ਅੱਛਾ ਜੀ।
ਤੇ ਸਾਡਾ ਮੈਡੀਕਲ ਦਾ ਬਿੱਲ ਬਣਿਆ ਪਿਆ ਜੀ, ਉਹ ਰੋਜ਼ ਹੀ ਸਾਨੂੰ ਤੰਗ ਕਰਦੇ ਨੇ ਕਿ ਸਾਡਾ ਬਿੱਲ ਪੇ ਕਰੋ ਤੁਸੀਂ।
ਜਿਹੜਾ ਸੱਠ ਹਜ਼ਾਰ ਇਕੱਠਾ ਕਿਵੇਂ ਕੀਤਾ, ਇੰਨੇ ਪੈਸੇ ਇਕੱਠੇ ਕਿਵੇਂ ਕੀਤੇ?
ਉਹ ਬਸ ਇੱਧਰੋਂ ਉੱਧਰੋਂ ਵਿਆਜ 'ਤੇ ਚੱਕ ਚੁਕਾ ਕੇ ਬਸ ਅਸੀਂ ਲਾਏ ਨੇ। ਅਸੀਂ ਕਿਹਾ ਚਲੋ ਸਾਡੀ ਬੱਚੀ ਬਚ ਜਾਵੇ।
ਅੱਛਾ ਜੀ।
ਪਰ ਹੁਣ ਸਾਡੇ ਹੱਥ ਖੜ੍ਹੇ ਹੋ ਗਏ, ਹੁਣ ਸਾਨੂੰ ਕੋਈ ਵੀ ਨਹੀਂ ਦੇ ਪਾ ਰਿਹਾ। ਅਸੀਂ ਤਾਂ ਆਪਦੀ ਜਗ੍ਹਾ ਵੀ ਗਿਰਵੀ ਰੱਖਣ ਤੀਕਰ ਤਿਆਰ ਆ, ਫਿਰ ਉਹ ਕਹਿੰਦੇ ਵੀ ਐਟ ਏ ਟਾਈਮ ਅਸੀਂ ਤੁਹਾਨੂੰ ਇੰਨਾ ਪੈਸਾ ਨਹੀਂ ਦੇ ਸਕਦੇ।
ਵੀ ਹੁਣ ਹਰ ਸਾਰੇ ਜੀ ਵੀ ਤੁਸੀਂ ਬੱਚੇ ਦੇ ਲਈ ਜੋ ਤੁਹਾਡੇ ਕੋਲੇ ਘਰ-ਬਾਰ ਹੈਗਾ ਤੁਸੀਂ ਵੇਚਣ ਲਈ ਤਿਆਰ ਆ, ਪਰ ਖੜੇ ਪੈਰ ਉੱਥੋਂ ਵੀ ਪੈਸੇ ਨਹੀਂ ਮਿਲਦੇ ਪਏ।
ਹਾਂਜੀ, ਨਹੀਂ ਮਿਲ ਰਹੇ।
ਤੇ ਅੱਜ ਅਹ, ਦਵਾਈ ਲੈਣ ਨੂੰ ਵੀ ਹੁਣ ਪੈਸੇ ਨਹੀਂ ਹੈਗੇ ਜੀ।
ਨਹੀਂ ਜੀ, ਇੱਕ ਚਾਹ ਦਾ ਕੱਪ ਦੀ ਕਿਹੜੀ ਔਕਾਤ ਹੁੰਦੀ, ਇੱਕ ਚਾਹ ਦੇ ਕੱਪ ਜੋਗੇ ਵੀ ਨਹੀਂ ਹੁਣ ਤੇ ਇਸ ਟਾਈਮ ਸਾਡੇ ਕੋਲ ਪੈਸੇ ਹੈਗੇ, ਉਹ ਵੀ ਅਸੀਂ ਗੁਰਦੁਆਰੇ ਜਾ ਕੇ ਪੀ ਆਈ ਦੀ।
ਇੱਕ ਪੰਜ ਰੁਪਈਏ ਦਾ ਕੱਪ ਹੈ ਚਾਹ ਦਾ, ਤੁਹਾਡੇ ਕੋਲੇ ਪੰਜ ਰੁਪਈਏ ਵੀ ਹੈ ਨਹੀਂ ਅੱਜ ਚਾਹ ਪੀਣ। ਜਿੰਨੇ ਵੀ ਭੈਣ ਭਰਾ ਅੱਜ ਦੀ ਵੀਡੀਓ ਵੇਖ ਰਹੇ ਹੋ ਨਾ, ਮੇਰੀ ਹੱਥ ਜੋੜ ਕੇ ਸਭ ਤੋਂ ਪਹਿਲੀ ਬੇਨਤੀ ਤਾਂ ਇਹ ਹੈ ਵੀ ਇਹਨਾਂ ਦੀ ਧੀ ਮਰ ਜਾਊਗੀ ਜੇ ਤੁਸੀਂ ਅੱਜ ਮਦਦ ਨਾ ਕੀਤੀ। ਇਹਨਾਂ ਦੀ ਧੀ ਨੂੰ ਕੁਝ ਹੋ ਜਾਣਾ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਇਹਨਾਂ ਦੀ ਮਦਦ ਦੇ ਲਈ ਅੱਗੇ ਨਾ ਆਏ। ਪੰਦਰਾਂ ਪੰਦਰਾਂ ਸਾਲ ਹੈ ਭੈਣੇ ਬੇਟੀ ਦੀ ਉਮਰ, ਪੰਦਰਾਂ ਸਾਲ ਦੀ ਜਵਾਨ ਧੀ, ਇਸ ਮਾਂ ਨੂੰ ਪੁੱਛੋ ਇਹਨੇ ਕਿਵੇਂ ਪਾਲ ਪੋਸ ਕੇ ਵੱਡੀ ਕੀਤੀ ਹੈ।
ਹਾਂਜੀ।
ਤੇ ਅੱਜ ਉਹ ਧੀ ਜਿਹੜੀ ਹੈ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਪਈ ਹੈ। ਪੜ੍ਹਦੀ ਸੀ, ਸੱਤਵੀਂ ਕਲਾਸ 'ਚ ਪੜ੍ਹਦੀ ਸੀ, ਪਤਾ ਹੀ ਨਹੀਂ ਲੱਗਿਆ ਵੀ ਬੁਖਾਰ ਚੜਿਆ, ਬੁਖਾਰ ਦਿਮਾਗ ਨੂੰ ਚੜ ਗਿਆ ਤੇ ਅੱਜ ਇਹੋ ਜਿਹੇ ਹਾਲਾਤ ਆਏ ਆ, ਉਹ ਵਿਚਾਰੀ ਜ਼ਿੰਦਗੀ ਮੌਤ ਦੇ ਨਾਲ ਲੜਦੀ ਪਈ ਹੈ। ਤੁਹਾਡਾ ਕੀ ਨਾਮ ਹੈ ਜੀ?
ਸੁੱਖਾ ਹੀ ਨਹੀਂ।
ਪੂਰਾ ਨਾਮ ਸੁੱਖਾ ਤੁਹਾਡਾ ਜੀ। ਬਾਈ ਸੁੱਖਾ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਮਿਸਤਰੀਆਂ ਦਾ ਕੰਮ ਕਰਨਾ, ਦਿਹਾੜੀ ਕਰਨਾ ਜੀ।
ਦਿਹਾੜੀ ਕਰਦਾ। ਖੁਦ ਮਿਸਤਰੀ ਹੋ ਕਿ ਨਾਲ ਲੇਬਰ ਕਰਦੇ ਹੋ?
ਨਹੀਂ, ਲੇਬਰ ਹੈ ਜੀ।
ਕਿੰਨੀ ਦਿਹਾੜੀ ਲੈਂਦੇ ਹੋ
ਬਸ ਚਾਰ ਸੌ ਰੁਪਈਆ ਦਿਹਾੜੀ ਲਈ ਦੀ ਜੀ।
ਤੇ ਕਿੰਨੇ ਤੋਂ ਕਿੰਨੇ ਕੰਮ ਕਰਦੇ ਹੋ ਤੁਸੀਂ?
ਸਵੇਰੇ ਅੱਠ ਵਜੇ ਜਾਈਦਾ ਜੀ, ਠੇਕੇਦਾਰਾਂ ਨਾਲ ਕਰੀਦਾ, ਪਤਾ ਨਹੀਂ ਸੱਤ ਵਜੇ ਤੱਕ ਲਾ ਲੈਂਦੇ ਨੇ, ਪੰਜ ਵਜੇ ਤੱਕ, ਛੇ ਵਜੇ ਤੱਕ ਵੀ ਲਾ ਲੈਂਦੇ ਨੇ।
ਘਰ ਘੁਰ ਬਣਾਉਂਦੇ ਹੋ?
ਹਾਂਜੀ, ਘਰ ਬਣਾਉਂਦੇ ਜੀ।
ਸਾਰਾ ਦਿਨ ਇੱਟਾਂ ਚੱਕਦੇ ਹੋ, ਰੇਤਾ ਚੱਕਦੇ ਹੋ, ਸੀਮੈਂਟ ਚੱਕਦੇ ਹੋ, ਭਾਰ ਆਪਦੇ ਸਿਰ ਤੇ ਚੱਕਦੇ ਹੋ, ਉਹਦੇ ਨਾਲ ਬੱਚਾ ਪੜ੍ਹਾ ਰਹੇ ਸੀ, ਪਰ ਅੱਜ ਐਡੀ ਵੱਡੀ ਵਿਪਤਾ ਆ ਗਈ।
ਹਾਂਜੀ, ਹਾਂਜੀ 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 ਹਾਂਜੀ,
ਪਹਿਲਾਂ ਹੀ ਨਹੀਂ ਸੀ ਗਰੀਬੀ ਚੋਂ ਬਾਹਰ ਨਿਕਲਿਆ ਜਾਂਦਾ ਪਿਆ।
ਸਹੀ ਗੱਲ ਹੈ ਜੀ। ਜੋ ਜੋ ਖਾ- ਜੋ ਕਮਾ ਕੇ ਲਈਦਾ, ਸ਼ਾਮ ਨੂੰ ਇੱਕ ਰੁਪਈਆ ਨਹੀਂ ਬਚਦਾ, ਉਹੀ ਖਾ ਲਈਦਾ ਤੇ ਉਹੀ ਕਮਾ ਕੇ ਖਾ ਲਈਦਾ।
ਕਦੇ ਦੁੱਧ ਆ ਗਿਆ, ਕਦੇ ਆਟਾ ਆ ਗਿਆ, ਸਾਰਾ ਮੁੱਲ ਦਾ।
ਹਾਂ, ਸਬਜ਼ੀ ਆ ਗਈ। ਹਾਂਜੀ, ਮੁੱਲ ਦਾ ਜੀ।
ਅੱਛਾ ਜੀ,
ਚਾਰ ਸੌ ਰੁਪਈਆ ਦਿਹਾੜੀ ਲਈ, ਚਾ ਸ਼ਾਮ ਨੂੰ ਦਸ ਰੁਪਈਏ ਵੀ ਨਹੀਂ ਬਚਦੇ ਜੀ।
ਤੇ ਸਾਰਾ ਦਿਨ ਭਾਰ ਚੁੱਕ ਕੇ ਚਾਰ ਸੌ ਰੁਪਈਆ ਮਿਲਦਾ।
ਹਾਂਜੀ,
ਦੇਖੋ ਇਸ ਬਾਪ ਨਹੀਂ, ਦੇਖੋ ਸਾਰਾ ਦਿਨ ਇਹ ਲੇਬਰ ਕਰਦਾ ਇਹ ਵੀਰ। ਇੱਟਾਂ, ਮੈਂ ਕਹਿੰਦਾ ਕੰਮ ਕਰਨਾ ਮਾੜਾ ਨਹੀਂ, ਕੰਮ ਕੋਈ ਵੀ ਹੈ ਸਿਰ ਮੱਥੇ ਹੈ, ਪਰ ਇੱਕ ਵੈਸੇ ਗੱਲ ਕਰ ਰਿਹਾ ਵੀ ਇੱਕ ਬੰਦਾ ਲੇਬਰ ਕਰਦਾ, ਸਾਰਾ ਦਿਨ ਭਾਰ ਚੁੱਕਦਾ, ਇੱਟਾਂ ਚੁੱਕਦਾ, ਬੋਰੀਆਂ ਸੀਮੈਂਟ ਦੀਆਂ ਚੁੱਕਦਾ, ਰੇਤਾ ਚੁੱਕਦਾ, ਫਿਰ ਜਾ ਕੇ ਇਹਨੂੰ ਚਾਰ ਸੌ ਰੁਪਈਆ ਮਿਲਦਾ। ਤੇ ਅੱਜ ਇਹਦੀ ਬੱਚੀ ਤੇ ਸੱਠ ਹਜ਼ਾਰ ਰੁਪਈਆ ਇਹ ਕੋਲੋਂ ਲਾ ਚੁੱਕੇ ਆ। ਇਹਨੂੰ ਪੁੱਛ ਕੇ ਵੇਖੋ, ਇਹਦਾ ਦਿਲ ਜਾਣਦਾ ਇਹਨੇ ਕਿੱਥੋਂ ਕੀਤੇ, ਕਿੰਨੇ ਲੋਕਾਂ ਦੇ ਤਰਲੇ ਕੀਤੇ ਹੋਣਗੇ, ਕਿੰਨਿਆਂ ਸਾਹਮਣੇ ਇਹਨੇ ਝੋਲੀ ਅੱਡੀ ਹੋਣੀ ਆਪਦੀ, ਫਿਰ ਜਾ ਕੇ ਦਿੱਤਾ ਹੋਣਾ ਕਿਸੇ।
ਬਹੁਤ ਹੱਥ ਜੋੜ ਕੇ ਮਿੰਨਤ ਤਰਲਾ ਕਰਕੇ ਬਸ ਕਹਿ ਕੂ ਕੇ ਕਹੀਦਾ ਜੀ, ਕੋਈ ਗੱਲ ਨਹੀਂ, ਤੁਹਾਡਾ ਦੇ ਦਾਂਗੇ। ਸਾਨੂੰ ਆਪਦੀ ਜਗ੍ਹਾ ਜਾਇਦਾਦ ਵੇਚਣੀ ਪਏ, ਕਮਰਾ ਇੱਕ ਵੇਚਣਾ ਪਿਆ, ਉਹ ਵੀ ਤੁਹਾਨੂੰ ਦੇ ਦਾਂਗੇ ਅਸੀਂ ਕਮਰਾ ਵੀ,
ਵੀ ਤੁਸੀਂ ਉਹਨਾਂ ਨੂੰ ਕਿਹਾ ਵੀ ਕਮਰਾ ਵੀ ਨਾ ਕਰਾ ਦਾਂਗੇ, ਤੇ ਜੇ ਤੁਸੀਂ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਓ ਤੇ ਸੋਚ ਕੇ ਵੇਖੋ ਵੀ ਵਾਹਿਗੁਰੂ ਤੁਹਾਨੂੰ ਕਿੰਨਾ ਬਲੈਸ ਕਰਨਗੇ, ਪਰਮਾਤਮਾ ਕਿੰਨੇ ਖੁਸ਼ ਹੋਣਗੇ।
ਕਮਰਾ ਵੀ ਤੁਹਾਡਾ ਨਾਮ ਕਰਾ ਦਾਂਗੇ
ਆ ਮਾਂ ਰੋਂਦੀ ਪਈ ਹੈ, ਬਾਪ ਹੱਥ ਜੋੜੀ ਖੜਾ। ਜੇ ਇਹਨਾਂ ਨਹੀਂ ਤੁਸੀਂ ਵੇਖ ਕੇ ਮਦਦ ਨਹੀਂ ਕਰ ਸਕਦੇ, ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਸਾਨੂੰ।
ਸਕਰੀਨ ਤੇ ਅਸੀਂ ਬੱਚੀ ਦੀ ਜਿਹੜੀ ਮਾਂ ਆ ਭੈਣ ਰੂਬੀ, ਉਹਦਾ ਜਿਹੜਾ ਖਾਤਾ ਪਾਵਾਂਗੇ, ਨਾਲ ਇੱਕ ਨੰਬਰ ਪਾਵਾਂਗੇ ਨੜਿਨਵੇਂ ਇੱਕ ਸਤਵੰਜਾ ਪਚਵੰਜਾ ਨੌ ਬਵੰਜਾ। ਉਸ ਨੰਬਰ ਤੇ ਕਾਲ ਜਾਂ WhatsApp ਕਰਕੇ ਪਰਿਵਾਰ ਦੀ ਸਾਰੀ ਜਾਣਕਾਰੀ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਤੇ ਸਕਰੀਨ ਤੇ ਅਕਾਊਂਟ ਨੰਬਰ ਪਾਇਆ ਹੀ ਹੋਊਗਾ, ਉਸ ਨੰਬਰ ਤੇ ਉਸ ਅਕਾਊਂਟ ਦੇ ਵਿੱਚ ਸੇਵਾ ਕਰਕੇ ਚਾਹੇ ਹੁਣ ਤੁਸੀਂ ਦਸ ਕਰੋ, ਚਾਹੇ ਪੰਜਾਹ ਕਰੋ ਤੇ ਚਾਹੇ ਹਜ਼ਾਰ ਕਰੋ, ਇਹ ਹੁਣ ਤੁਹਾਡੇ ਹੱਥ ਹੈ, ਤੁਸੀਂ ਕਿਸ ਤਰ੍ਹਾਂ ਇਸ ਪਰਿਵਾਰ ਦੀ ਮਦਦ ਕਰਦੇ ਹੋ। ਪਰ ਇੱਕ ਚੀਜ਼ ਯਾਦ ਰੱਖਿਓ, ਇਸ ਪਰਿਵਾਰ ਦਾ ਤੁਹਾਡੇ ਬਿਨਾਂ ਕੋਈ ਨਹੀਂ ਹੈਗਾ। ਹੱਥ ਜੋੜ ਇੰਨੀ ਹੀ ਬੇਨਤੀ ਕਰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੱਚੀ ਫਰੀਦਕੋਟ ਮੈਡੀਕਲ ਚ ਪਈ ਹੈ, Guru Gobind Singh medical college, Sadiq road, Faridkot. ਇੱਥੇ ਇਹਨਾਂ ਦੀ ਬੱਚੀ ਦਾਖਲ ਹੈ ਹਸਪੀਟਲ 'ਚ। ਭਾਵੇਂ ਸੇਵਾ ਇੱਥੇ ਆਣ ਕੇ ਕਰੋ, ਚਾਹੇ ਆਨਲਾਈਨ ਕਰੋ, ਪਰ ਕਰਿਓ ਜ਼ਰੂਰ। ਥੋੜੀ ਬਹੁਤੀ ਉਹ ਤੁਹਾਡੇ ਤੇ ਡਿਪੈਂਡ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।